ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਚੌਦਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਇੱਕ ਬੜਾ ਮਹੱਤਵਪੂਰਨ ਭਾਗ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਿੱਖ ਨੂੰ ਆਪਣੇ ਆਪ ਨੂੰ ਕਿਸ ਜਾਤ ਵਿੱਚ ਸਮਝਣਾ ਚਾਹੀਦਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਉਸ ਗੱਲ ਨੂੰ ਫਿਰ ਸਪਸ਼ਟ ਕਰਦੇ ਹਾਂ। ਇੱਥੇ ਲਫ਼ਜ਼ ਮੈਂ ਜਾਤ ਜ਼ਰੂਰ ਵਰਤ ਰਿਹਾ, ਕਿਉਂਕਿ ਗੁਰਬਾਣੀ ਵਿੱਚ ਇਸ ਲਫ਼ਜ਼ ਨੂੰ ਵਰਤਿਆ ਗਿਆ ਬਾਰ-ਬਾਰ, ਪਰ ਇਹਦਾ ਅਸਲ ਭਾਵ ਇਹ ਹੈ ਕਿ ਜਿਵੇਂ ਉੱਥੇ ਊਚ ਨੀਚ ਹੈ, ਬ੍ਰਾਹਮਣ ਉੱਚਾ ਹੈ, ਖੱਤਰੀ ਉੱਚਾ ਹੈ, ਹਾਲਾਂਕਿ ਬ੍ਰਾਹਮਣ ਨਾਲੋਂ ਉਹ ਵੀ ਨੀਵਾਂ ਹੈ, ਸ਼ੂਦਰ ਜਿਹੜਾ ਹੈ ਉਹ ਬਹੁਤ ਨੀਵਾਂ ਹੈ, ਉਹ ਨੀਚ ਜਾਤ ਹੈ। ਸਿੱਖ ਨੂੰ ਆਪਣੇ ਆਪ ਨੂੰ ਉੱਚਾ ਸਮਝਣਾ ਚਾਹੀਦਾ ਹੈ ਕਿ ਨੀਵਾਂ ਸਮਝਣਾ ਚਾਹੀਦਾ ਹੈ। ਇੱਕ ਗੱਲ ਕੱਲ੍ਹ ਸਪਸ਼ਟ ਕੀਤੀ ਸੀ ਕਿ ਉੱਚਾ ਸਮਝਣਾ ਹਉਮੈ ਤੇ ਨੀਵਾਂ ਸਮਝਣਾ ਇਨਫੀਰੀਅਰਿਟੀ ਕੰਪਲੈਕਸ ਹੈ, ਹੀਣ ਭਾਵਨਾ ਹੈ। ਅਸਲ ਦੇ ਵਿੱਚ ਇਹਨਾਂ ਦੋਨਾਂ ਦੇ ਵਿੱਚੋਂ ਹੀ ਨਿਕਲਣਾ ਹੈ। ਨਾ ਤਾਂ ਸਾਡੇ ਅੰਦਰ ਕਦੀ ਕੋਈ ਹੀਨ ਭਾਵਨਾ ਹੋਣੀ ਚਾਹੀਦੀ ਹੈ। ਪਿੱਛੋਂ ਅਸੀਂ ਕਿਸ ਵਰਨ ਚੋਂ ਆਏ ਹਾਂ ਉਹ ਗੱਲ ਖਤਮ ਹੋ ਗਈ ਹੈ, ਹੁਣ ਅਸੀਂ ਸਿੱਖ ਹਾਂ ਗੁਰੂ ਦੇ। ਸੋ ਇਸ ਕਰਕੇ ਨਾ ਤੇ ਹੀਨ ਭਾਵਨਾ ਹੋਣੀ ਚਾਹੀਦੀ ਹੈ ਤੇ ਨਾ ਹਉਮੈ ਹੋਣੀ ਚਾਹੀਦੀ ਹੈ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਔਰ ਆਸਾ ਦੀ ਵਾਰ ਬਾਣੀ ਦੇ ਵਿੱਚੋਂ ਇਹ ਨੌਵੀਂ ਪੌੜੀ ਦੇ ਆਖਰੀ ਸ਼ਬਦ ਨੇ, ਜਿੱਥੇ ਮੇਰੇ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ, ਹਉ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ ਸਦਾਇਂਦੇ, ਤਿਨ ਮੰਗਾ ਜੇ ਤੁਝੈ ਧਿਆਇਂਦੇ। ਢਾਡੀ ਜਿਹਦਾ ਅਸਲ ਕੰਮ ਹੈ ਉਹਦੇ ਗੁਣ ਗਾਉਣਾ, ਉਸ ਅਕਾਲ ਪੁਰਖ ਦੇ ਗੁਣ ਗਾਉਣਾ ਹੀ ਢਾਡੀ ਦਾ ਫਰਜ਼ ਹੈ। ਮੈਂ ਤੇ ਤੁਹਾਡੇ ਦਰ ਦਾ ਛੋਟਾ ਜਿਹਾ ਗੁਣ ਗਾਉਣ ਵਾਲਾ, ਤੁਹਾਡੇ ਗੁਣ ਗਾਉਣ ਵਾਲਾ, ਮੈਂ ਤੇ ਆਪਣੇ ਆਪ ਨੂੰ ਨਿਮਾਣਾ ਜਿਹਾ ਸਮਝਦਾ, ਕਿਉਂਕਿ ਮੈਂ ਮੇਰੀ ਔਕਾਤ ਇਹ ਹੈ ਕਿ ਤੁਹਾਡੇ ਹੀ ਗੁਣ ਗਾਉਂਦਾ। ਮੈਂ ਤੇ ਨੀਚੀ ਜਾਤ 'ਚ ਹੋ ਗਿਆ ਬ੍ਰਾਹਮਣ ਦੇ ਸਿਸਟਮ ਦੇ ਮੁਤਾਬਕ। ਦੂਜੇ ਜਿਹੜੇ ਨੇ ਉਹ ਆਪਣੇ ਆਪ ਨੂੰ ਉੱਚੀ ਜਾਤ ਦਾ ਸਦਵਾਉਂਦੇ ਨੇ।
ਸ਼ਬਦ ਨੂੰ ਬੜੇ ਧਿਆਨ ਨਾਲ ਸਮਝਣਾ ਪਏਗਾ, ਇਹਦੀ ਭਾਵਨਾ ਦੇ ਵਿੱਚ ਜਾਣਾ ਪਏਗਾ। ਤਿੰਨ ਮੰਗਾਂ ਜੇ ਤੁਝੈ ਧਿਆਇਂਦੇ, ਮੈਂ ਉਹਨਾਂ ਕੋਲੋਂ ਮੰਗਦਾ ਜਿਹੜੇ ਅਕਾਲ ਪੁਰਖ ਜੀ ਤੁਹਾਨੂੰ ਤੁਹਾਡਾ ਸਿਮਰਨ ਕਰਦੇ ਨੇ, ਜਿਨ੍ਹਾਂ ਦੇ ਹਿਰਦੇ ਤੁਸੀਂ ਵਸੇ ਹੋਏ ਹੋ, ਜਿਨ੍ਹਾਂ ਕੋਲ ਤੁਹਾਡੇ ਨਾਮ ਦਾ ਖਜ਼ਾਨਾ ਹੈ। ਮੈਂ ਤੇ ਉਹਨਾਂ ਦੇ ਦਰ ਦਾ ਮੰਗਤਾ ਹਾਂ ਜਿਨ੍ਹਾਂ ਦੇ ਕੋਲ ਤੁਹਾਡੇ ਨਾਮ ਦਾ ਖਜ਼ਾਨਾ ਹੈ। ਹੁਣ ਕਿਸੇ ਕੋਲੋਂ ਮੰਗੀ ਦਾ ਕੀ ਹੈ? ਜੋ ਉਹਦੇ ਕੋਲ ਹੋਵੇ। ਜਿਹਦੇ ਕੋਲ ਦੁਨਿਆਵੀ ਦੌਲਤ ਹੈ ਤਾਂ ਦੁਨਿਆਵੀ ਦੌਲਤ ਮੰਗੀ ਦੀ ਹੈ। ਜੇ ਉਹਦੇ ਕੋਲ ਕਿਸੇ ਅਹੁਦੇ ਦਾ ਲਾਭ ਹੈ ਤੇ ਉਹਦਾ ਫਾਇਦਾ ਮੰਗੀਦਾ। ਤੇ ਜਿਹਦੇ ਕੋਲ ਨਾਮ ਦਾ ਖਜ਼ਾਨਾ ਹੈ ਉਹਦੇ ਕੋਲੋਂ ਤੇ ਨਾਮ ਹੀ ਮੰਗਾਂਗੇ ਨਾ। ਤਿੰਨ ਮੰਗਾਂ ਜੇ ਤੁਝੈ ਧਿਆਇਂਦੇ, ਮੈਂ ਉਹਨਾਂ ਦੇ ਦਰ ਤੋਂ ਜਿਹੜੇ ਤੁਹਾਡਾ ਨਾਮ ਜਿਨ੍ਹਾਂ ਦੇ ਹਿਰਦੇ 'ਚ ਵਸਿਆ ਹੋਇਆ ਉਹਨਾਂ ਕੋਲੋਂ ਤੁਹਾਡੇ ਨਾਮ ਦੀ ਦਾਤ ਮੰਗਦਾ ਹਾਂ। ਇਹ ਅਵਸਥਾ ਕਿਸੇ ਹੀਨ ਭਾਵਨਾ ਚੋਂ ਨਹੀਂ, ਇੱਕ ਅਤ ਨਿਮਰਤਾ ਦੇ ਵਿੱਚੋਂ ਨਿਕਲੀ ਭਾਵਨਾ ਹੈ, ਜਿੱਥੇ ਮਨ ਦੇ ਵਿੱਚ ਇੱਕ ਚਾਹਨਾ ਹੈ ਕਿ ਉਹ ਅਕਾਲ ਪੁਰਖ ਮੇਰੇ ਹਿਰਦੇ 'ਚ ਵਸੇ, ਉਹਦੇ ਨਾਲ ਮੇਰੀ ਸਾਂਝ ਪੈ ਜਾਏ, ਉਹਦੇ ਨਾਲ ਮੇਰਾ ਪੱਕਾ ਸੰਬੰਧ ਬਣ ਜਾਏ। ਇਹਦੇ ਵਿੱਚ ਨਾ ਤੇ ਉੱਚੇ ਵਾਲੀ ਤਾਂ ਗੱਲ ਹੀ ਕੋਈ ਨਹੀਂ ਨਾ, ਕਿਉਂਕਿ ਇੱਥੇ ਤਾਂ ਗੱਲ ਸ਼ੁਰੂ ਉੱਥੋਂ ਕੀਤੀ, ਹਾਂ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ ਸਦਾਇਂਦੇ। ਢਾਡੀ ਲਫ਼ਜ਼ ਅਸੀਂ ਅੱਜ ਕੱਲ੍ਹ ਵਰਤਦੇ ਹਾਂ ਜਿਹੜੇ ਢੱਡ ਸਾਰਗੀ ਦੇ ਨਾਲ ਕੀਰਤਨ ਕਰਦੇ ਨੇ। ਢਾਡੀ ਦਾ ਅਸਲ ਮਕਸਦ ਵੀ ਇਹ ਹੈ ਉਸ ਅਕਾਲ ਪੁਰਖ ਦੇ ਗੁਣ ਗਾਉਣੇ, ਤੇ ਸਿੱਖ ਕੌਮ ਦੇ ਵਿੱਚ ਵੀ ਢਾਡੀ ਦਾ ਅਸਲੀ ਮਕਸਦ ਮਤਲਬ ਇਹੀ ਹੈ, ਉਹਦੇ ਗੁਣ ਗਾਉਣ ਵਾਲਾ, ਅਕਾਲ ਪੁਰਖ ਦੇ ਗੁਣ ਗਾਉਣ ਵਾਲਾ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਚੌਥੇ ਨਾਨਕ ਬਖਸ਼ਿਸ਼ ਕਰਦੇ ਨੇ, ਹਮਰੀ ਜਾਤ ਪਾਤ ਗੁਰ ਸਤਿਗੁਰ ਹਮ ਵੇਚਿਓ ਸਿਰ ਗੁਰ ਕੇ, ਜਨ ਨਾਨਕ ਨਾਮ ਪਰਿਓ ਗੁਰ ਚੇਲਾ ਗੁਰ ਰਾਖੋ ਲਾਜ ਜਨ ਕੇ। ਹਮਰੀ ਜਾਤ, ਸਾਡੀ ਜਾਤ ਵੀ ਗੁਰੂ ਹੈ। ਜੇ ਸਾਡਾ ਗੁਰੂ ਉੱਚਾ ਹੈ ਤੇ ਅਸੀਂ ਵੀ ਉੱਚੇ ਹਾਂ, ਤੇ ਗੁਰੂ ਨੂੰ ਤੇ ਨੀਵਾਂ ਨਹੀਂ ਕਹਿ ਸਕਦੇ, ਪਰ ਅਸੀਂ ਹਉਮੈ ਵਾਲੇ ਉੱਚੇ ਨਹੀਂ ਹਾਂ, ਗੁਰੂ ਦੇ ਸਿੱਖ ਹੋਣ ਕਰਕੇ ਉੱਚੇ ਹਾਂ। ਸਾਡੀ ਪੱਤ ਵੀ ਗੁਰੂ ਹੀ ਹੈ, ਸਾਡੀ ਇੱਜ਼ਤ ਵੀ ਗੁਰੂ ਹੀ ਹੈ।
ਹਮ ਵੇਚਿਓ ਸਿਰ ਗੁਰ ਕੇ। ਕਈ ਨਾ ਕਈ ਵਾਰੀ ਬੜੇ ਅਜੀਬ ਜਿਹੇ ਸਵਾਲ ਕਰਦੇ ਨੇ, ਗੱਲ ਰਿਲੇਟਡ ਹੋਏਗਾ ਗੁਰਮਤਿ ਨਾਲ ਤੇ ਮੈਨੂੰ ਪੁੱਛਣਗੇ ਜੀ ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ? ਮੈਨੂੰ ਮਜਬੂਰੀ 'ਚ ਇੱਕ ਜਵਾਬ ਦੇਣਾ ਪੈਂਦਾ ਵੀ ਮੇਰਾ ਤਾਂ ਖਿਆਲ ਹੈ ਹੀ ਨਹੀਂ, ਮੈਂ ਤੇ ਸਿਰ ਗੁਰੂ ਨੂੰ ਵੇਚਿਆ ਹੋਇਆ, ਭਾਵ ਗੁਰੂ ਦੀ ਮੱਤ ਲਈ ਹੋਈ, ਆਪਣੀ ਮੱਤ ਜਿਹੜੀ ਹੈ ਉਹਨੂੰ ਗੁਰੂ ਕੋਲ ਛੱਡਤਾ। ਗੁਰੂ ਦੀ ਮੱਤ ਲਈ ਹੋਈ, ਗੁਰੂ ਦਾ ਵਿਚਾਰ ਹੈ, ਗੁਰੂ ਦੀ ਮੱਤ ਹੈ। ਜੋ ਮੈਂ ਆਪ ਜੀ ਨਾਲ ਜੋ ਕੁਝ ਸਾਂਝਾ ਕਰ ਰਿਹਾ, ਇਹ ਮੇਰੀ ਮੱਤ ਨਹੀਂ ਹੈ, ਇਹ ਗੁਰੂ ਦੀ ਮੱਤ ਹੈ, ਗੁਰਮੱਤ ਹੈ। ਮੈਂ ਤੇ ਆਪਣੀ ਸੋਚ ਨੂੰ ਗੁਰੂ ਦੇ ਹਵਾਲੇ ਕਰ ਦਿੱਤਾ ਹੈ, ਗੁਰੂ ਦੀ ਮੱਤ ਲੈ ਲਈ। ਹਮ ਵੇਚਿਓ ਸਿਰ ਗੁਰ ਕੇ। ਮੈਨੂੰ ਨਹੀਂ ਲੱਗਦਾ ਮੈਂ ਇਸ ਲਫ਼ਜ਼ ਦੀ ਇਸ ਤੋਂ ਹੋਰ ਚੰਗੀ ਕੋਈ ਵਿਆਖਿਆ ਕਰ ਸਕਣਾ। ਸਾਡੀ ਤੇ ਇੱਕ ਅਰਦਾਸ ਹੈ, ਬਸ ਇੱਕ ਬੇਨਤੀ ਹੈ। ਜਨ ਨਾਨਕ ਨਾਮ ਪਰਿਓ ਗੁਰ ਚੇਲਾ। ਹੇ ਅਕਾਲ ਪੁਰਖ ਜੀ, ਮੇਰਾ ਨਾਂ ਗੁਰੂ ਦਾ ਸਿੱਖ ਪੈ ਗਿਆ, ਗੁਰ ਚੇਲਾ, ਗੁਰੂ ਦਾ ਸਿੱਖ ਪੈ ਗਿਆ। ਬਸ ਹੁਣ ਤੁਸੀਂ ਆਪ ਹੀ ਆਪਣੇ ਸਿੱਖ ਦੀ ਲਾਜ ਰੱਖਣੀ ਹੈ। ਗੁਰੂ ਰਾਖੋ ਲਾਜ ਜਨ ਕੇ। ਤੁਹਾਡੇ ਦਰ ਦਾ ਸੇਵਕ ਬਣ ਗਿਆ, ਤੁਹਾਡਾ ਸਿੱਖ ਬਣ ਗਿਆ, ਹੁਣ ਤੁਸੀਂ ਲਾਜ ਰੱਖਣੀ ਹੈ, ਤੁਸੀਂ ਪੱਤ ਰੱਖਣੀ ਹੈ। ਮੈਂ ਤੇ ਤੁਹਾਨੂੰ ਹੀ ਆਪਣੀ ਜ਼ਾਤ ਸਮਝਿਆ, ਤੁਹਾਨੂੰ ਹੀ ਆਪਣੀ ਇੱਜ਼ਤ ਸਮਝਿਆ, ਆਪਣੀ ਸੋਚ ਖ- ਖਤਮ ਕਰਕੇ ਤੁਹਾਡੀ ਸੋਚ ਨੂੰ ਅਪਣਾ ਲਿਆ, ਤੁਹਾਡਾ ਸਿੱਖ ਬਣ ਗਿਆ। ਹੁਣ ਜੋ ਮੇਰੀ ਜਾਤ ਹੈ, ਜੋ ਪੱਤ ਹੈ, ਤੁਸੀਂ ਹੋ, ਬਸ। ਇਹ ਹੈ ਸਿੱਖ ਨੂੰ ਆਪਣੇ ਆਪ ਨੂੰ ਕਿਸ ਜਾਤ ਵਿੱਚ ਸਮਝਣਾ ਚਾਹੀਦਾ ਹੈ। ਇਹ ਭਾਗ ਖਤਮ ਹੈ, ਪਰ ਵਿਸ਼ਾ ਅਜੇ ਹੋਰ ਗਹਿਰਾਈ 'ਚ ਆਪਾਂ ਵਿਚਾਰਾਂਗੇ। ਕੁਝ ਪੱਖ ਹੋਰ ਵਿਚਾਰਨੇ ਰਹਿੰਦੇ ਨੇ ਅਜੇ। ਜੇ ਇੱਕ ਵਿਸ਼ੇ ਨੂੰ ਸ਼ੁਰੂ ਕੀਤਾ ਤਾਂ ਉਹਦੇ ਹਰ ਪੱਖ ਨੂੰ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਬਸ ਇਤਨੇ ਹੀ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।